ਦਰਸ਼ਕੋ, ਅਸੀਂ ਤੁਹਾਡੇ ਸਾਹਮਣੇ ਇੱਕ ਵੀਡੀਓ ਰੱਖਣ ਲੱਗੇ ਆ, ਮੁੱਖ ਗਵਾਹ ਕੋਟਕਪੁਰਾ ਗੋਲੀਕਾਂਡ ਤੇ ਬਹਿਬਲ ਕਲਾਂ ਗੋਲੀਕਾਂਡ ਦਾ, ਜਿਹਨੇ ਬਹੁਤ ਵੱਡੇ ਤੱਥ ਤੇ ਪ੍ਰੂਫ ਸਾਡੇ ਸਾਹਮਣੇ ਰੱਖੇ ਨੇ ਕਿ ਜਿਹੜੇ ਲੋਕ ਆਪ ਵਿਕੇ ਹੋਏ ਨੇ, ਜਿਨ੍ਹਾਂ ਦੀਆਂ ਜ਼ਮੀਰਾਂ ਵਿਕ ਚੁੱਕੀਆਂ ਨੇ, ਕੀ ਅਸੀਂ ਉਹਨਾਂ ਕੋਲ ਅੱਜ ਇਨਸਾਫ ਦੀ ਭਾਲ ਕਰ ਸਕਦੇ ਹਾਂ? ਜਿਹੜਾ ਨੇ ਸਾਰੇ ਹੀ ਸਬੂਤ ਮਿਟਾਉਣ ਵਿੱਚ ਕੋਈ ਕਸਰ ਨਹੀਂ ਛੱਡੀ। ਔਰ ਜਿਵੇਂ ਅਸੀਂ ਭਾਈ ਗੁਰਦੇਵ ਸਿੰਘ ਕੌਂਕੇ ਦੇ ਇਨਸਾਫ ਲੈਣ ਵਾਸਤੇ ਤਰਸਦੇ ਪਏ ਆ ਕਿ ਉਹਨਾਂ ਦਾ ਇਨਸਾਫ ਅੱਜ 30-35 ਸਾਲ ਬਾਅਦ ਫਿਰ ਜੇ ਫਾਈਲ ਖੁੱਲੀ ਹੈ ਤੇ ਮਿਲ ਜਾਵੇ, ਪਰ ਐਸਜੀਪੀਸੀ ਵੱਲੋਂ ਕਿਵੇਂ ਧੋਖਾ ਕੀਤਾ ਜਾ ਰਿਹਾ, ਇਹ ਅਗਲੀ ਵੀਡੀਓ 'ਚ ਤੁਹਾਨੂੰ ਜ਼ਰੂਰ ਦੱਸਾਂਗੇ। ਪਰ ਆਹ ਵੀਡੀਓ ਸੁਣੋ, ਜਿਹੜੇ ਬਰਗਾੜੀ ਕਾਂਡ, ਬੇਅਦਬੀ ਕਾਂਡ ਵਿੱਚ ਮੁੱਖ ਦੋਸ਼ੀ ਸਨ, ਉਹਨਾਂ ਨੂੰ ਬਚਾਉਣ ਦੇ ਲਈ ਕਿਹੜੇ-ਕਿਹੜੇ ਲੋਕ, ਲਾਹਨਤੀ ਲੋਕ ਉਹਨਾਂ ਦੀਆਂ ਸਬੂਤਾਂ ਨੂੰ ਮਿਟਾਉਣ ਵਿੱਚ ਲੱਗੇ ਹੋਏ ਨੇ।
ਅਜੇ ਮੈਂ ਉਸ ਬਾਬੇ ਦਾ ਨਾਂ ਨਹੀਂ ਜਨਤਕ ਕਰਦਾ, ਕਿਉਂਕਿ ਸ਼ਾਇਦ ਉਹ ਵੀ ਬਿਆਨ ਮੈਨੂੰ ਦੇਣਾ ਪਵੇ, ਕਿਉਂਕਿ ਸੰਗਤ ਵਿੱਚੋਂ ਤਾਂ ਕੋਈ ਅੱਗੇ ਨਹੀਂ ਆਇਆ ਤੇ ਨਾ ਕੋਈ ਤਿਆਰ ਹੈ। ਉਸ ਬਾਬਾ ਇੱਕ ਉਸੇ ਇਲਾਕੇ ਦੀ ਇੱਕ ਚੰਗੀ ਮੰਨੀ ਪਰਮੰਨੀ ਸ਼ਖਸੀਅਤ ਆ, ਮਹਾਂਪੁਰਸ਼ ਉਹਨਾਂ ਨੂੰ ਚੰਗਾ ਰੁਤਬਾ ਰੱਖਦੇ ਆ ਉਹ। ਤੇ ਮੈਂ ਉੱਥੇ ਜਦੋਂ ਇਹ ਬਹਿਬਲ ਧਰਨਾ ਚੱਲਦਾ ਸੀ, ਮੈਂ ਕਿਹਾ ਵੀ ਸੀ ਸੁਖਰਾਜ ਉਹਨਾਂ ਨੂੰ ਵੀ ਉਹਨਾਂ ਨੂੰ ਜਾਂ ਤਾਂ ਇੱਥੇ ਬੁਲਾ ਲਓ ਜਾਂ ਮੈਨੂੰ ਉੱਥੇ ਲੈ ਚੱਲੋ, ਫੇਸ ਟੂ ਫੇਸ ਬਹਿ ਕੇ ਗੱਲ ਕਰਕੇ ਮੇਰੀ ਧੌਣ ਲਾਹ ਦਿਓ ਜੇ ਗੱਲ ਝੂਠ ਹੋਵੇ। ਜਿਹੜੀ ਗੋਲੀ ਬਹਿਬਲ ਚੱਲੀ ਸੀ, ਉਹਦੇ ਜਿਹੜੇ ਖੋਲ ਸੀਗੇ, ਉਹ ਸੰਗਤ ਨੇ ਇਕੱਠੇ ਕਰਕੇ ਸਾਰੀ ਸੰਗਤ ਨੇ ਫੈਸਲਾ ਕੀਤਾ ਕਿ ਇਹ ਆਪਾਂ ਬਾਬਾ ਜੀ ਕੋਲੇ ਮੱਦੇ ਅਮਾਨਤ ਦੇ ਤੌਰ ਤੇ ਰੱਖ ਦਿੰਨੇ ਆ, ਜਦੋਂ ਇਹਦੀ ਜਾਂਚ ਹੋਊਗੀ ਤੇ ਬਾਬਾ ਜੀ ਇਹ ਹੈਗੇ ਆ ਜਾਂਚ ਜਿਹੜੀ ਕਮੇਟੀਆਂ ਸਿੱਟ ਦੇ ਪੇਸ਼ ਕਰ ਦੇਣਗੇ। ਤੇ ਬਾਬਾ ਜੀ ਨੇ ਉਹ ਖੋਲ ਜਿਹੜੇ ਆ ਖੁਰਦ-ਬੁਰਦ ਕੀਤੇ। ਕਿੱਡਾ ਵੱਡਾ ਸਬੂਤ ਆ ਜਿਹੜਾ ਉਸ ਬਾਬੇ ਨੇ ਖੁਰਦ-ਬੁਰਦ ਕੀਤਾ। ਔਰ ਖੋਲ ਕਿੱਥੇ ਗਏ ਮੈਨੂੰ ਤਾਂ ਸਭ ਪਤਾ ਹੈ ਕਿਵੇਂ ਗਏ, ਪਰ ਉਸ ਬਾਬੇ ਦੀ ਜ਼ਮੀਰ ਮਰ ਗਈ, ਕਿਉਂਕਿ ਆਇਆ ਤੁਹਾਡੇ ਤੇ ਗੰਦੀਆਂ ਬੁਛਾੜਾਂ ਪਾਣੀ ਦੀਆਂ ਕੋਟਕਪੂਰੇ ਚੌਂਕ 'ਚ ਮਾਰੀਆਂ, ਸੀਵਰੇਜ ਦੇ ਪਾਣੀ ਦੀਆਂ, ਤੇ ਡੇਰਾ ਪ੍ਰੇਮੀ ਜਵਾਈਆਂ ਵਾਂਗੂ ਗਾਲਾਂ ਕੱਢਦੇ ਸੀ ਬੁੱਘੀਪੁਰੇ ਚੌਂਕ ਦੇ ਵਿੱਚ, ਕਿਸੇ ਦੀ ਜੁਰਤ ਨਹੀਂ ਪਈ। ਤੇ ਬਾਬੇ ਦੇ ਪੋਸਟਰਾਂ ਦੇ ਉੱਤੇ ਫੋਰਸ ਲਾਈ ਸੀ। ਅੱਜ ਭੁੱਲ ਗਏ ਸਭ ਕੁਝ ਤੁਸੀਂ। ਕਿੱਥੇ ਆ ਪੰਥਪ੍ਰੀਤ ਸਿੰਘ ਜੀ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ? ਜਿਸ ਗੁਰੂ ਦੀ ਖੱਟੀ ਖਾਧੀ ਹੈ, ਜਿਸ ਗੁਰੂ ਦੇ ਉੱਤੇ, ਸ਼ਰਮ ਕਰ ਲਓ, ਕਿਸੇ ਮਰ ਹੀ ਜਾਣਾ ਇੱਕ ਦਿਨ। ਕਿਉਂ ਜ਼ਮੀਰ ਦੇ ਉੱਤੇ ਬੋਝ ਲੈ ਕੇ ਢੋ ਰਹੇ ਹੋ ਇਸ ਸਰੀਰ ਨੂੰ? ਬਰਗਾੜੀ ਧਰਨਾ ਚੱਕਿਆ ਜਦੋਂ, ਉਹ ਧਰਨਾ ਚੱਕਿਆ ਨਹੀਂ, ਅਗਲਿਆਂ ਨੇ ਚੁਕਵਾਇਆ, ਕਿਉਂਕਿ ਧਰਨੇ ਲਾਉਣ ਵਾਲੇ ਜਿਹੜੇ ਤੁਹਾਡੇ ਜਥੇਦਾਰ ਬੈਠੇ ਸੀ, ਕਿਰਦਾਰ ਦੇ ਨੰਗੇ ਸੀ। ਸਾਰੀ ਸੰਗਤ ਉੱਥੇ ਜਾਣਦੀ ਹੈ, ਪਰ ਬੋਲਣ ਨੂੰ ਕੋਈ ਤਿਆਰ ਨਹੀਂ। ਇੰਗਲੈਂਡ ਤੋਂ ਇੱਕ ਕੁੜੀ ਸੱਦੀ ਸੀ ਦਾਦੂਵਾਲ ਨੂੰ, ਪਤਾ ਸਾਰਾ।
ਕੀ ਕਰਕੇ ਆਇਆ ਸੀ ਇੰਗਲੈਂਡ 'ਚ ਇਹ? ਇਹ ਲੋਕ ਤੁਹਾਡੀ ਲੜਾਈ ਲੜਨਗੇ? ਪਾਪੀਆਂ ਦੀਆਂ ਤੇ ਆ ਸਾਧਾਂ ਦੀਆਂ ਛੱਡਾਂਗੇ ਕਢਾ ਕੇ ਚੀਕਾਂ। ਇਹਨਾਂ ਲੋਕਾਂ ਨੇ ਸਾਨੂੰ, ਜਿੱਥੇ ਇਹਨਾਂ ਨੇ ਕੌਮ ਦਾ ਨੁਕਸਾਨ ਕੀਤਾ, ਜਿੱਥੇ ਇਹੋ ਜਿਹੇ ਲੋਕ ਆ ਸੁਣੋ, ਇਹਨਾਂ ਨੇ ਲੜਾਈ ਲੜਨੀ ਹੈ।
हमारा बीज हिंदू है। हमने सिर्फ गुरु गोबिंद सिंह जी के आदेश के अनुसार अपना नाम सिंह रखा और ये वस्त्र धारण किए, वरना आज भी हमारा बीज हिंदू है।
अरे, आपका भी बीज हिंदू है, देखिए कितनी
हम हिंदू हैं, हमारा बीज हिंदू है। हमने सिर्फ गुरु गोबिंद सिंह जी के आदेश के अनुसार अपना नाम सिंह रखा और ये वस्त्र के आदेश के अनुसार अपना नाम सिंह
ਇਹਨਾਂ ਲੋਕਾਂ ਨੇ ਹੀ ਸਾਡੀ ਕੌਮ ਦੀ ਅਗਵਾਈ ਕਰਨੀ ਹੈ।
ਦੇ ਕੇ ਸਨਮਾਨਿਤ
ਇਹਨਾਂ ਲੋਕਾਂ ਨੇ ਸਾਡੀ ਕੌਮ ਨੂੰ, ਨੌਜਵਾਨੀ ਨੂੰ ਅਗਵਾਈ ਦੇਣੀ ਹੈ ਤੇ ਇਹ ਲੜਾਈ ਲੜ ਲੈਣਗੇ ਗ੍ਰੰਥ ਸਾਹਿਬ ਮਹਾਰਾਜ ਦੀ? ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਖਰੀ ਕੌਮ ਵੱਖਰੇ ਕਰਦੇ ਆ ਕਿਵੇਂ? ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ, ਮੈਂ ਕਦੇ ਸਬੂਤਾਂ ਤੋਂ ਬਿਨਾਂ ਗੱਲ ਨਹੀਂ ਕਰਦਾ। ਦੂਜਾ ਥੋੜ੍ਹਾ ਜਿਹਾ ਤੁਹਾਨੂੰ ਮੈਂ ਹੋਰ ਦਿਖਾ ਦਿਆਂ, ਇਹਦਾ ਕੋਈ ਗੁੱਸਾ ਨਾ ਕਰਿਓ ਕਿਉਂਕਿ ਇਹਨਾਂ ਦੇ ਸ਼ਰਧਾਲੂ ਬਹੁਤ ਵੱਡੀ ਗਿਣਤੀ 'ਚ ਹੈ। ਤੇ ਬਾਬਾ ਜਿਨ੍ਹਾਂ ਨੇ ਭੁੱਚੋ ਵਾਲੇ ਜਿਹੜੇ ਹੈਗੇ ਬਾਬਾ ਸੁਖਦੇਵ ਸਿੰਘ, ਉਹਨਾਂ ਦੀ ਇੱਕ ਵੀਡੀਓ ਵੀ ਚੱਲ ਰਹੀ ਹੈ ਵੀ ਜਿਹੜੇ ਕਿਸਾਨ ਬੈਠੇ ਆ, ਉਹਨਾਂ ਦੇ ਵੀ ਐਤਕੀ ਸੰਗਤ ਇਸ ਕਰਕੇ ਘੱਟ ਆਈ ਹੈ ਕਿਉਂਕਿ ਜਿੰਨੇ ਕਿਸਾਨ ਉੱਥੇ ਬਾਰਡਰਾਂ ਤੇ ਬੈਠੇ ਆ, ਉਹ ਸਾਰੇ ਨਾਨਕਸਰ ਡੇਰੇ ਦੇ ਸ਼ਰਧਾਲੂ ਆ। ਇਹ ਮੋਹਰ ਲਾ ਰਹੇ ਨੇ ਪੱਕੀ। ਵਿੱਚ ਕਈ ਤਰ੍ਹਾਂ ਦੀਆਂ ਕੰਟਰੋਵਰਸੀਆਂ, ਉਹਦੇ 'ਚ ਆਪਾਂ ਨਹੀਂ ਜਾਂਦੇ, ਪਰ ਸੁਪਰੀਮ ਕੋਰਟ ਦੇ ਦੋ ਫੈਸਲੇ ਆ ਜਿਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਿਵਿੰਗ ਗੁਰੂ ਦਾ ਤੇ ਜਗਤ ਗੁਰੂ ਦਾ ਦਰਜਾ ਜਿਹੜਾ ਮਿਲਿਆ ਹੋਇਆ। ਸੰਨ 2000 ਦਾ ਡਬਲ ਬੈਂਚ ਦਾ ਸੁਪਰੀਮ ਕੋਰਟ ਦਾ ਮਾਨਯੋਗ ਜਸਟਿਸ ਏਪੀ ਮਿਸ਼ਰਾ ਤੇ ਜਗਨੱਥਾ ਰਾਓ ਦੋਨੋਂ ਡਬਲ ਬੈਂਚ ਦੇ ਜੱਜ ਸਾਹਿਬਾਨ ਆ, ਉਹਨਾਂ ਦਾ ਫੈਸਲਾ ਹੈ। ਜਾਂ ਤਾਂ ਸਾਨੂੰ ਪਤਾ ਨਹੀਂ ਤੇ ਜਾਂ ਅਸੀਂ ਪਤਾ ਹੋਣ ਦੇ ਬਾਵਜੂਦ ਜਿਹੜੀ ਅਸੀਂ ਚੁੱਪ ਧਾਰੀ ਹੋਈ ਹੈ, ਕਿਉਂਕਿ ਬੇਅਦਬੀ ਵਾਲੇ ਜਿਹੜੇ ਮੁਕੱਦਮੇ ਸੁਪਰੀਮ ਕੋਰਟ ਦੇ ਫੈਸਲੇ ਦੇ ਮੁਤਾਬਕ ਕਤਲ ਦੇ ਦਰਜ ਹੋਣੇ ਚਾਹੀਦੇ ਆ। ਲਿਵਿੰਗ ਗੁਰੂ, ਇਹਦਾ ਮਤਲਬ ਸਾਡਾ ਹਾਜ਼ਰ ਨਾਜ਼ਰ ਗੁਰੂ। ਵੀਰੋ, ਸ਼ੁਰੂਆਤ ਕਰਾਂਗੇ। ਕਿਸ਼ਤੀ ਮੇਰੀ ਡੋਲਦੀ, ਪਰ ਮੰਜ਼ਲ ਬੜੀ ਦੂਰ ਏ। ਲੰਬਾ ਏ ਸਫ਼ਰ ਮੇਰਾ, ਪਰ ਚਿਹਰੇ ਤੇ ਨੂਰ ਏ। ਨਿਸ਼ਚਾ ਹੈ ਪੱਕਾ, ਪਰ ਨਿਸ਼ਾਨਾ ਏਕ ਹੈ। ਮੰਜ਼ਿਲ ਤੇ ਪਹੁੰਚ ਕੇ ਦਮ ਲਵਾਂਗਾ, ਚਾਹੇ ਕਿਸ਼ਤੀ 'ਚ ਛੇਕ ਹੈ।
ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇੱਕ ਸ਼ਬਦ ਹੈ, ਨਿਸ਼ਚੈ ਕਰ ਆਪਣੀ ਜੀਤ ਕਰੋ। ਜੇ ਨਿਸ਼ਚਾ ਪੱਕਾ ਹੈ ਤੇ ਜਿੱਤ ਅਵੱਸ਼ ਹੋਊਗੀ, ਕਿਉਂਕਿ ਨਿਸ਼ਚੇ ਤੇ ਖੜਾ ਹੈ। ਤੇ ਨਿਸ਼ਚਾ ਪੱਕਾ ਸਿੱਖ ਦਾ ਹੋਵੇ ਤੇ ਸਿੱਖ ਕਦੇ ਡੋਲਦਾ ਨਹੀਂ। ਜਿੰਨੀਆਂ ਗੱਲਾਂ ਹੁਣ ਤੱਕ ਕੀਤੀਆਂ, ਪੱਥਰ ਤੇ ਆ ਲੀਕਾਂ, ਪਾਪੀਆਂ ਦੀਆਂ ਤੇ ਆ ਸਾਧਾਂ ਦੀਆਂ, ਛੱਡਾਂਗੇ ਕਢਾ ਕੇ ਚੀਕਾਂ। ਇਹਨਾਂ ਲੋਕਾਂ ਨੇ ਸਾਨੂੰ, ਜਿੱਥੇ ਇਹਨਾਂ ਨੇ ਕੌਮ ਦਾ ਨੁਕਸਾਨ ਕੀਤਾ, ਜਿੱਥੇ ਇਹੋ ਜਿਹੇ ਲੋਕ, ਆਹ ਸੁਣੋ, ਇਹਨਾਂ ਨੇ ਲੜਾਈ ਲੜਨੀ ਹੈ।
हमारा बीज हिंदू है। हमने सिर्फ गुरु गोबिंद सिंह जी के आदेश के अनुसार अपना नाम सिंह रखा और ये वस्त्र धारण किए, वरना आज भी हमारा बीज हिंदू है।
अरे, आपका भी बीज हिंदू है, देखिए कितनी
हम हिंदू हैं, हमारा बीज हिंदू है। हमने सिर्फ गुरु गोबिंद सिंह जी के आदेश के अनुसार अपना नाम सिंह रखा और ये वस्त्र के आदेश के अनुसार अपना नाम सिंह
ਇਹਨਾਂ ਲੋਕਾਂ ਨੇ ਹੀ ਸਾਡੀ ਕੌਮ ਦੀ ਅਗਵਾਈ ਕਰਨੀ ਹੈ।
ਦੇ ਕੇ ਸਨਮਾਨਿਤ
ਇਹਨਾਂ ਲੋਕਾਂ ਨੇ ਸਾਡੀ ਕੌਮ ਨੂੰ, ਨੌਜਵਾਨੀ ਨੂੰ ਅਗਵਾਈ ਦੇਣੀ ਹੈ। ਤੇ ਇਹ ਲੜਾਈ ਲੜ ਲੈਣਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ? ਤੁਹਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵੱਖਰੀ ਕੌਮ ਵੱਖਰੇ ਕਰਦੇ ਆ ਕਿਵੇਂ? ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ, ਮੈਂ ਕਦੇ ਸਬੂਤਾਂ ਤੋਂ ਬਿਨਾਂ ਗੱਲ ਨਹੀਂ ਕਰਦਾ। ਦੂਜਾ ਥੋੜ੍ਹਾ ਜਿਹਾ ਤੁਹਾਨੂੰ ਮੈਂ ਹੋਰ ਦਿਖਾ ਦਿਆਂ, ਇਹਦਾ ਕੋਈ ਗੁੱਸਾ ਨਾ ਕਰਿਓ, ਕਿਉਂਕਿ ਇਹਨਾਂ ਦੇ ਸ਼ਰਧਾਲੂ ਬਹੁਤ ਵੱਡੀ ਗਿਣਤੀ 'ਚ ਹੈ। ਤੇ ਬਾਬਾ ਜਿਨ੍ਹਾਂ ਨੇ ਭੁੱਚੋ ਵਾਲੇ ਜਿਹੜੇ ਹੈਗੇ ਬਾਬਾ ਸੁਖਦੇਵ ਸਿੰਘ, ਉਹਨਾਂ ਦੀ ਇੱਕ ਵੀਡੀਓ ਵੀ ਚੱਲ ਰਹੀ ਹੈ ਵੀ ਜਿਹੜੇ ਕਿਸਾਨ ਬੈਠੇ ਆ, ਉਹਨਾਂ ਦੇ ਵੀ ਐਤਕੀ ਸੰਗਤ ਇਸ ਕਰਕੇ ਘੱਟ ਆਈ ਹੈ ਕਿਉਂਕਿ ਜਿੰਨੇ ਕਿਸਾਨ ਉੱਥੇ ਬਾਰਡਰਾਂ ਤੇ ਬੈਠੇ ਆ, ਉਹ ਸਾਰੇ ਨਾਨਕਸਰ ਡੇਰੇ ਦੇ ਸ਼ਰਧਾਲੂ ਆ। ਇਹ ਮੋਹਰ ਲਾ ਰਹੇ ਨੇ ਪੱਕੀ ਇਸ ਚੀਜ਼ ਦੀ। ਹੁਣ ਤੁਸੀਂ ਆਹ ਇੱਕ ਤਸਵੀਰ ਦੇਖਿਓ, ਇਹ ਤੁਸੀਂ ਦੇਖ ਲਿਓ ਵੀ ਤੁਹਾਨੂੰ ਕਿਸੇ ਪਾਸੋਂ ਸਿੱਖੀ ਨਜ਼ਰ ਆਉਂਦੀ ਹੈ। ਇਹ ਬਾਬਾ ਨੰਦ ਸਿੰਘ ਦੀ 1910 ਦੀ ਤਸਵੀਰ ਆ। ਇੱਕ ਇਹ ਬਾਬਾ ਬੁੱਲ੍ਹੇ ਸ਼ਾਹ ਦੀ ਕਬਰ ਤੇ ਬੈਠੇ ਆ ਤੇ ਦੂਜੀ ਹੈਗੀ ਆ ਦਰਗਾਹ ਨੌ ਗਜਾ ਪੀਰ ਤਪ ਸਥਾਨ ਬਾਬਾ ਨੰਦ ਸਿੰਘ ਥੱਲੇ ਲਿਖਿਆ ਹੋਇਆ ਤੇ ਆਹ ਉੱਤੇ ਉਹਨਾਂ ਦੀ ਫੋਟੋ ਆ। ਆਹ ਦੂਸਰੀ ਫੋਟੋ ਆ ਜਿੱਥੇ ਬਾਬਾ ਬੁੱਲ੍ਹੇ ਸ਼ਾਹ ਦੀ ਕਬਰ ਦੇ ਉੱਤੇ ਉਹ। ਚਲੋ ਆਪਾਂ ਇਹ ਨਹੀਂ ਕਹਿੰਦੇ ਬਾਬੇ ਬੁੱਲ੍ਹੇ ਸ਼ਾਹ ਦੀ ਕਬਰ ਤੇ ਜਾਣਾ ਜਾਂ ਨਾ ਜਾਣਾ, ਉਹ ਗੱਲ ਵੱਖਰੀ ਹੈ। ਤੁਹਾਡੀ ਕੀ ਸ਼ਰਧਾ, ਤੁਹਾਡੀ ਭਾਵਨਾ ਕੀ ਹੈ, ਉਹ ਆਪਾਂ ਉਹਦੇ ਤੇ ਨਹੀਂ ਆਉਂਦੇ, ਪਰ ਆਪਾਂ ਆਉਂਦੇ ਹਾਂ ਸਿੱਖੀ ਤੇ। ਸੌਰੀ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਮੁਸਲਮਾਨਾਂ ਦਾ ਕਥਨ ਹੈ ਵੀ ਕਿਸੇ ਦੇ ਝੂਠੇ ਖੁਦਾ ਨੂੰ ਕਦੇ ਝੂਠਾ ਨਾ ਕਹਿ ਦੀਂ ਕਿ ਤੇਰੇ ਸੱਚੇ ਖੁਦਾ ਨੂੰ ਕੋਈ ਝੂਠਾ ਨਾ ਕਹਿ ਦੇਵੇ। ਕ੍ਰਿਸਚੀਅਨ ਫਲਸਫਾ ਵੀ ਜੇਕਰ ਜਿਹੜਾ ਉਹਨਾਂ ਦੇ ਮੁਤਾਬਕ ਯਿਸੂ ਮਸੀਹ ਇੱਕ ਸੱਚ ਹੈ ਤੇ ਔਰ ਇੱਕ ਹੈ। ਆਪਾਂ ਵੀ ਕਹਿੰਦੇ ਆ ਇੱਕ ਅਕਾਲ ਪੁਰਖ, ਤੇ ਉਹ ਵੀ ਕਹਿੰਦੇ ਗੋਡ is one, ਵੀ ਉਹ ਇੱਕ ਹੈ, ਉਹ ਪ੍ਰੇਮ ਕਰਨ ਵਾਲਾ ਤੇ ਉਹ ਸੱਚਾ ਹੈ। ਹਿੰਦੂ ਧਰਮ ਦੇ ਵਿੱਚ ਕਈ ਤਰ੍ਹਾਂ ਦੀਆਂ ਕੰਟਰੋਵਰਸੀਆਂ, ਉਹਦੇ 'ਚ ਆਪਾਂ ਨਹੀਂ ਜਾਂਦੇ, ਪਰ ਸੁਪਰੀਮ ਕੋਰਟ ਦੇ ਦੋ ਫੈਸਲੇ ਆ ਜਿਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਿਵਿੰਗ ਗੁਰੂ ਦਾ ਤੇ ਜਗਤ ਗੁਰੂ ਦਾ ਦਰਜਾ ਜਿਹੜਾ ਮਿਲਿਆ ਹੋਇਆ। ਸਨ 2000 ਦਾ ਡਬਲ ਬੈਚ ਦਾ ਸੁਪਰੀਮ ਕੋਰਟ ਦਾ ਮਾਨਯੋਗ ਜਸਟਿਸ ਏਪੀ ਮਿਸ਼ਰਾ ਤੇ ਜਗਨੱਥਾ ਰਾਓ ਦੋਨੋਂ ਡਬਲ ਬੈਚ ਦੇ ਜੱਜ ਸਾਹਿਬਾਨ ਆ, ਉਹਨਾਂ ਦਾ ਫੈਸਲਾ ਹੈ। ਜਾਂ ਤਾਂ ਸਾਨੂੰ ਪਤਾ ਨਹੀਂ ਤੇ ਜਾਂ ਅਸੀਂ ਪਤਾ ਹੋਣ ਦੇ ਬਾਵਜੂਦ ਜਿਹੜੀ ਅਸੀਂ ਚੁੱਪ ਧਾਰੀ ਹੋਈ ਆ, ਕਿਉਂਕਿ ਬੇਅਦਬੀ ਵਾਲੇ ਜਿਹੜੇ ਮੁਕੱਦਮੇ ਸੁਪਰੀਮ ਕੋਰਟ ਦੇ ਫੈਸਲੇ ਦੇ ਮੁਤਾਬਕ ਕਤਲ ਦੇ ਦਰਜ ਹੋਣੇ ਚਾਹੀਦੇ ਆ। ਲਿਵਿੰਗ ਗੁਰੂ, ਇਹਦਾ ਮਤਲਬ ਸਾਡਾ ਹਾਜ਼ਰ ਨਾਜ਼ਰ ਗੁਰੂ, ਪ੍ਰਗਟ ਗੁਰਾਂ ਕੀ ਦੇਹ ਆ, ਤੇ 302 ਦਾ ਮੁਕੱਦਮਾ ਬਣਦਾ। ਪਰ ਉਹ ਕਿਉਂ ਨਹੀਂ ਦਰਜ ਹੁੰਦੇ? ਕਿਉਂਕਿ ਜਦੋਂ ਪਿੱਛੇ ਕਹਾਣੀਆਂ ਹੋਰ ਹੈ, ਪਿੱਛੇ ਬੰਦੇ ਕੁਝ ਹੋਰ ਆਉਂਦੇ। ਦੋ ਇਤਿਹਾਸਕ ਫੈਸਲੇ ਆ ਜਿਹਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਇੱਕ ਇੰਟਰਵਿਊ ਦੇ ਵਿੱਚ ਕਹਿ ਰਹੇ ਆ ਵੀ ਹਿੰਦੂ ਕੋਈ ਧਰਮ ਨਹੀਂ, ਹਿੰਦੂ ਕੋਈ ਸ਼ਬਦ ਹੀ ਨਹੀਂ ਹੈ। ਮੈਂ ਨਹੀਂ ਮੰਨਦਾ, ਕਿਉਂਕਿ ਇਹ ਸੁਪਰੀਮ ਕੋਰਟ ਦਾ ਫੈਸਲਾ ਆਪ ਇਹ ਹਿੰਦੂ ਸ਼ਬਦ ਦੇ ਉੱਤੇ। ਮੈਂ ਥੋੜ੍ਹਾ ਜਿਹਾ ਹੋਰ ਨੇੜੇ ਕਰ ਦਿੰਦਾ, ਪੜ੍ਹ ਲਿਓ। ਸੁਪਰੀਮ ਕੋਰਟ ਨੇ ਮੰਨਿਆ ਵੀ ਹਿੰਦੂ ਕੋਈ ਧਰਮ ਨਹੀਂ ਤੇ ਹਿੰਦੂ ਕੋਈ ਸ਼ਬਦ ਨਹੀਂ। ਤੇ ਔਰ ਜਿੰਨੇ ਵੀ ਧਾਰਮਿਕ ਲੋਕ, ਗ੍ਰੰਥਾਂ ਨੂੰ ਵਾਚਣ ਵਾਲੇ ਲੋਕ, ਧਰਮ ਦੀ ਜਾਣਕਾਰੀ ਦੇ ਉੱਤੇ ਪਕੜ ਰੱਖਣ ਵਾਲੇ ਲੋਕ, ਉਹਨਾਂ ਦਾ ਵੀ ਇਹੀ ਮੰਨਣਾ ਵੀ ਹਿੰਦੂ ਸ਼ਬਦ ਕਿਸੇ ਵੀ ਗ੍ਰੰਥ ਦੇ ਵਿੱਚ ਨਹੀਂ ਮਿਲਦਾ, ਨਾ ਗੀਤਾ 'ਚ, ਨਾ ਚਾਰਾਂ ਵੇਦਾਂ 'ਚ, ਨਾ ਕਿਸੇ ਉਪਨਿਸ਼ਦ 'ਚ, ਨਾ ਮਨੂ ਸਿਮਰਤ, ਕਿਤੇ ਵੀ ਨਹੀਂ ਮਿਲਦਾ। ਬ੍ਰਹਮ, ਬ੍ਰਾਹਮਣ ਇਹ ਸ਼ਬਦ ਤਾਂ ਹੈਗੇ ਆ, ਬ੍ਰਹਮਾ, ਪਰ ਇਹ ਸ਼ਬਦ ਨਹੀਂ ਮਿਲਦੇ। ਤੇ ਆਹ ਉਹ ਫੈਸਲੇ ਦੀ ਜਿਹੜੀ ਆ ਕੀਤਾ ਹੋਇਆ ਉਹਨਾਂ ਦਾ ਉਲੱਥਾ ਕੀਤਾ ਜਿਨ੍ਹਾਂ ਨੇ, ਆਹ ਉੱਤੇ ਹੈਡਿੰਗ ਪੜ੍ਹਿਓ, Guru Granth Sahib a justice person an historic judgement. ਆ ਪੜ੍ਹ ਲਓ।
ਹੁਣ ਮੈਂ ਤੁਹਾਨੂੰ ਅੱਗੇ ਦਿਖਾਉਣਾ। ਇਹ ਨੇ ਮਾਨਯੋਗ ਜਸਟਿਸ AP Mishra, ਮਾਨਯੋਗ ਜੱਜ ਜਗਨੰਥਾ ਰਾਓ, ਉਹ ਪੜ੍ਹ ਸਕਦੇ ਹੋ ਤੁਸੀਂ। ਹੁਣ ਮੈਂ ਤੁਹਾਨੂੰ ਉਹ ਲਾਈਨਾਂ ਦਿਖਾਉਣਾ ਜਿੱਥੇ ਇਹ ਫੈਸਲੇ ਦਾ ਸਾਰਾ ਉਹਨਾਂ ਨੇ ਨਿਚੋੜ ਕੱਢਿਆ। ਆਹ ਦੇਖ ਸਕਦੇ ਹੋ ਤੁਸੀਂ, ਆਹ ਜਿਹੜੇ ਅੱਖਰ ਗੂੜ੍ਹੇ ਕੀਤੇ ਹੋਏ ਆ, ਇਹਨਾਂ ਨੂੰ ਤੁਸੀਂ ਪੜ੍ਹਿਓ। ਸਾਲ 2000 ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲਿਵਿੰਗ ਗੁਰੂ ਦਾ ਦਰਜਾ ਦਿੱਤਾ ਹੋਇਆ। ਤੇ ਪਤਾ ਨਹੀਂ ਤਾਂ ਸਾਡਾ ਜਿਹੜੇ ਹੈਗੇ ਆ, ਸਾਡੇ ਜਿਹੜੇ ਆਗੂ ਆ, ਉਹ ਇਸ ਚੀਜ਼ ਨੂੰ ਮੰਨਣ ਨੂੰ ਤਿਆਰ ਨਹੀਂ ਜਾਂ ਸੁਣਨ ਨੂੰ ਤਿਆਰ ਨਹੀਂ। ਉਹ ਥੋੜ੍ਹਾ ਜਿਹਾ ਮੈਥੋਂ ਸੈਟਿੰਗ ਜਿਹੀ ਹਿੱਲ ਗਈ ਸੀ, ਆ ਦੁਬਾਰਾ ਦੇਖ ਲਿਓ। ਇਸ ਕਰਕੇ ਵੀਰੋ, ਇੱਕੋ ਇੱਕ ਵਾਹਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਦੁਨੀਆ ਦੇ ਉੱਤੇ ਇੱਕੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਫੈਸਲਾ ਹੋਇਆ ਜਿਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਭ ਤੋਂ ਉੱਚਾ ਸੁੱਚਾ ਰੁਤਬਾ ਦਿੱਤਾ ਗਿਆ। ਤੇ ਅਸੀਂ ਮੰਨਣ ਨੂੰ ਤਿਆਰ ਹੀ ਨਹੀਂ ਇਸ ਚੀਜ਼ ਨੂੰ। ਸਾਡੇ ਆਗੂ ਜਿਹੜੇ ਆ, ਸਾਡੇ ਜਥੇਦਾਰ ਨੇ, ਮੰਨਣ ਨੂੰ ਤਿਆਰ ਹੀ ਨਹੀਂ ਇਹਨਾਂ ਚੀਜ਼ਾਂ ਨੂੰ, ਸਭ ਪਤਾ ਹੋਣ ਦੇ ਬਾਵਜੂਦ। ਫਿਰ ਅਸੀਂ ਕਿਹਦੇ ਕੋਲੇ ਜਾਈਏ, ਕਿਹਦੇ ਕੋਲੇ ਜਾ ਕੇ ਰੋਈਏ? ਜਦੋਂ ਅਸੀਂ ਆਪ ਤਿਲਕੇ ਫਿਰਦੇ ਹਾਂ ਤੇ ਫਿਰ ਅਸੀਂ ਦੋਸ਼ ਕਿਹਨੂੰ ਦੇਣਾ? ਹੁਣ ਇੱਕ ਵਿੱਚੋਂ ਵੀਰਾਂ ਦੇ ਉਹ ਮੈਂ ਕਲੈਰੀਫਿਕੇਸ਼ਨ ਕਰ ਦਿਆਂ ਥੋੜ੍ਹੀ ਜਿਹੀ, ਜਿਹੜੀ ਆਪਾਂ ਉਦਣ ਗੱਲ ਕੀਤੀ ਸੀ ਬਹਿਬਲ ਗੋਲੀਕਾਂਡ ਦੀ, ਕਿਉਂਕਿ ਹਜੇ ਮੈਂ ਉਸ ਬਾਬੇ ਦਾ ਨਾਂ ਨਹੀਂ ਜਨਤਕ ਕਰਦਾ, ਕਿਉਂਕਿ ਸ਼ਾਇਦ ਉਹ ਵੀ ਬਿਆਨ ਮੈਨੂੰ ਦੇਣਾ ਪਵੇ, ਕਿਉਂਕਿ ਸੰਗਤ ਵਿੱਚੋਂ ਤਾਂ ਕੋਈ ਅੱਗੇ ਨਹੀਂ ਆਇਆ ਤੇ ਨਾ ਕੋਈ ਤਿਆਰ ਹੈ। ਉਸ ਬਾਬਾ ਇੱਕ ਉਸੇ ਇਲਾਕੇ ਦੀ ਇੱਕ ਚੰਗੀ ਮੰਨੀ ਪਰਮੰਨੀ ਸ਼ਖਸੀਅਤ ਆ।
ਮਹਾਂਪੁਰਸ਼ ਉਹਨਾਂ ਨੂੰ ਚੰਗਾ ਰੁਤਬਾ ਰੱਖਦੇ ਆ ਉਹ। ਤੇ ਮੈਂ ਉੱਥੇ ਜਦੋਂ ਇਹ ਬਹਿਬਲ ਧਰਨਾ ਚੱਲਦਾ ਸੀ, ਮੈਂ ਕਿਹਾ ਵੀ ਸੀ ਸੁਖਰਾਜ ਉਹਨਾਂ ਨੂੰ ਵੀ ਉਹਨਾਂ ਨੂੰ ਜਾਂ ਤਾਂ ਇੱਥੇ ਬੁਲਾ ਲਓ ਜਾਂ ਮੈਨੂੰ ਉੱਥੇ ਲੈ ਚੱਲੋ, ਫੇਸ ਟੂ ਫੇਸ ਬਹਿ ਕੇ ਗੱਲ ਕਰਕੇ ਮੇਰੀ ਧੌਣ ਲਾਹ ਦਿਓ ਜੇ ਗੱਲ ਝੂਠ ਹੋਵੇ। ਜਿਹੜੀ ਗੋਲੀ ਬਹਿਬਲ ਚੱਲੀ ਸੀ, ਉਹਦੇ ਜਿਹੜੇ ਖੋਲ ਸੀਗੇ, ਉਹ ਸੰਗਤ ਨੇ ਇਕੱਠੇ ਕਰਕੇ ਸਾਰੀ ਸੰਗਤ ਨੇ ਫੈਸਲਾ ਕੀਤਾ ਕਿ ਇਹ ਆਪਾਂ ਬਾਬਾ ਜੀ ਕੋਲੇ ਮੱਦੇ ਅਮਾਨਤ ਦੇ ਤੌਰ ਤੇ ਰੱਖ ਦਿੰਨੇ ਆ, ਜਦੋਂ ਇਹਦੀ ਜਾਂਚ ਹੋਊਗੀ ਤੇ ਬਾਬਾ ਜੀ ਇਹ ਹੈਗੇ ਆ ਜਾਂਚ ਜਿਹੜੀ ਕਮੇਟੀਆਂ ਸਿੱਟ ਦੇ ਪੇਸ਼ ਕਰ ਦੇਣਗੇ। ਤੇ ਬਾਬਾ ਜੀ ਨੇ ਉਹ ਖੋਲ ਜਿਹੜੇ ਆ ਖੁਰਦ-ਬੁਰਦ ਕੀਤੇ। ਕਿੱਡਾ ਵੱਡਾ ਸਬੂਤ ਆ ਜਿਹੜਾ ਉਸ ਬਾਬੇ ਨੇ ਖੁਰਦ-ਬੁਰਦ ਕੀਤਾ। ਔਰ ਖੋਲ ਕਿੱਥੇ ਗਏ ਮੈਨੂੰ ਤਾਂ ਸਭ ਪਤਾ ਹੈ ਕਿਵੇਂ ਗਏ, ਪਰ ਉਸ ਬਾਬੇ ਦੀ ਜ਼ਮੀਰ ਮਰ ਗਈ, ਕਿਉਂਕਿ ਸੰਗਤ ਦੇ ਵਿੱਚੋਂ ਦੋ ਸਿੱਖ ਸ਼ਹੀਦ ਹੋਏ, ਵਿੱਚ ਫੱਟੜ ਹੋਏ। ਤੇ ਅਸੀਂ ਹੁਣ ਇਹ ਜਿਹੜੇ ਮੇਰੇ ਤੇ ਸਵਾਲ ਕਰਦੇ ਆ ਨਾ ਵੀ ਅੰਮ੍ਰਿਤ ਛਕੋ ਤੇ ਦਾੜ੍ਹੀ ਕੇਸ ਰੱਖੋ, ਹੁਣ ਮੈਂ ਕਿੱਥੇ ਖੜੇ, ਅਸੀਂ ਕਿੱਥੇ ਖੜੇ ਆ ਮੋਨੇ ਲੋਕ, ਤੇ ਉਹ ਬੰਦਾ ਬਾਣੇ ਦੇ ਵਿੱਚ ਉਹ ਕਿੱਥੇ ਖੜਾ। ਤੇ ਦੋ ਜਥੇਦਾਰ ਆਪ ਗਵਾਹੀ ਦੇਣ ਆਏ ਸੀ, ਗਿਆਨੀ ਗੁਰਮੁਖ ਸਿੰਘ ਹੈੱਡ ਗ੍ਰੰਥੀ ਸ਼੍ਰੀ ਅਕਾਲ ਤਖਤ ਸਾਹਿਬ, ਤੇ ਜਥੇਦਾਰ ਸੀਗੇ, ਸਾਬਕਾ ਜਥੇਦਾਰ ਸੀ ਉਹ ਦਮਦਮਾ ਸਾਹਿਬ ਦੇ। ਬੜਾ ਉਹਨਾਂ ਨੇ ਰੌਲਾ ਪਾਇਆ ਸੀ। ਉਹਨਾਂ ਦੋਨਾਂ ਭਰਾਵਾਂ ਨੇ ਹਲਫੀਆ ਬਿਆਨ ਦਿੱਤੇ ਸੀ ਤੇ ਇੱਕ ਦਬਕਾ ਮਾਰਿਆ ਤੇ ਨਾਲ ਦੀ ਨਾਲ ਹੀ ਮੁੱਕਰ ਗਏ। ਇੱਕ ਬਦਲੀ ਕੀਤੀ, 25-26 ਜੀ ਉੱਥੇ ਜਿਹੜੇ ਗੋਲਕ ਤੇ ਪਲਦੇ ਸੀਗੇ, ਲੰਗਰ ਤੇ ਪਲਦੇ ਆ, ਮੈਂ ਕੋਈ ਝਿਜਕਦਾ ਨਹੀਂ ਕਹਿਣ 'ਚ। ਤੇ ਅੱਜ ਨੀਵੀਆਂ ਪਾ ਕੇ ਬੇਸ਼ਰਮਾਂ ਵਾਂਗੂ ਇਹ ਲੋਕ ਬੈਠੇ ਆ, ਮੁੱਕਰ ਗਏ ਆਪਦੀ ਗਵਾਹੀ ਤੋਂ। ਇੱਕ ਜਥੇਦਾਰ ਹੋਵੇ ਤੇ ਦੂਜਾ ਸੀਗਾ ਇਕਬਾਲ ਸਿੰਘ ਪਟਨੇ ਵਾਲਾ, ਉਹ ਵੀ ਆਪ ਚੱਲ ਕੇ ਗਵਾਹੀ ਦੇਣ ਆਇਆ ਸੀ। ਕਿਉਂਕਿ ਜਦੋਂ ਇਹਨਾਂ ਨੂੰ ਘਰ ਨੂੰ ਤੋਰਤਾ, ਉਦੋਂ ਇਹਨਾਂ 'ਚ ਕੌਮ ਦਾ ਦਰਦ ਜਾਗਦਾ, ਤੇ ਜਦੇ ਕੋਈ ਇਹਨਾਂ ਨੂੰ ਮਾੜਾ ਮੋਟ ਲੋਲੀਪੋਪ ਚੂਸਣ ਨੂੰ ਫਿਰ ਦੇਤਾ, ਤੇ ਫਿਰ ਇਹ ਫਿਰ ਮਰੀ ਜ਼ਮੀਰ ਇਹਨਾਂ ਦੀ, ਸਾਰਾ ਕੁਝ ਚੁੱਪ ਕਰਕੇ ਬੈਠ ਜਾਂਦੇ ਲੋਕ। ਉਹਨੂੰ ਤਾਂ ਗੁਰੂ ਸਾਹਿਬ ਨੇ ਸਜ਼ਾ ਦੇਤੀ ਜਦੋਂ ਪੱਗ ਆਪਦੀ ਗਲ 'ਚ ਪਾ ਕੇ ਤੇ ਇੱਕ ਥਾਣੇ ਦੇ ਮੁਨਸ਼ੀ ਦੇ ਅੱਗੇ ਬੈਠਾ ਜਥੇਦਾਰ ਦਰਖਾਸਤ ਦੇਣ ਵਾਸਤੇ। ਗੱਲ ਉਹਦੇ ਅੱਗੇ ਬੈਠਣ ਦੀ ਨਹੀਂ, ਦੁਨੀਆ 'ਚ ਅਗਲਾ ਕਹਿੰਦਾ ਸਿੱਖਾਂ ਦੇ ਇੱਕ ਤਖਤ ਦਾ ਜਥੇਦਾਰ ਆ ਜਿਹੜਾ ਮੁਨਸ਼ੀ ਦੇ ਬੈਂਚ ਤੇ ਬੈਠਾ ਥਾਣੇ 'ਚ। ਆਹ ਰੁਤਬੇ ਨੂੰ ਢਾਹ ਲਾਈ ਇਹਨਾਂ ਲੋਕਾਂ ਨੇ, ਆਹ ਕਿਰਦਾਰ ਇਹਨਾਂ ਲੋਕਾਂ ਨੇ ਡੇਗਿਆ। ਅਸੀਂ ਤਾਂ ਵੱਢੇ ਜਾਵਾਂਗੇ, ਸਿਰ ਵੱਢਿਆ ਜਾਊ, ਪਰ ਨਾ ਪਿੱਛੇ ਹਟੀਏ, ਨਾ ਢਾਹ ਲੱਗਣ ਦਈਏ, ਨਾ ਜੋ ਤੁਹਾਡੀਆਂ ਉਮੀਦਾਂ ਹੈਗੀਆਂ ਉਹ ਤੋਂ ਨਾ ਪਾਸੇ ਹਟੀਏ, ਖਰੇ ਉਤਰਾਂਗੇ ਤੁਹਾਡੇ, ਕਿਉਂਕਿ ਬੇਸ਼ੱਕ ਮੰਜ਼ਿਲ ਦੂਰ ਦਿਸਦੀ ਆ, ਕੋਈ ਗੱਲ ਨਹੀਂ, ਪਹੁੰਚ ਕੇ ਦਮ ਲਵਾਂਗੇ।
ਇਹਨਾਂ ਡੇਰਿਆਂ ਦਾ ਖਹਿੜਾ ਛੱਡੋ। ਇੱਕ ਵੀ ਡੇਰਾ ਗੁਰੂ ਗ੍ਰੰਥ ਸਾਹਿਬ ਦੇ ਹੱਕ 'ਚ ਆਇਆ? ਤੁਹਾਡੇ ਤੇ ਗੰਦੀਆਂ ਬੁਛਾੜਾਂ ਪਾਣੀ ਦੀਆਂ ਕੋਟਕਪੂਰੇ ਚੌਂਕ 'ਚ ਮਾਰੀਆਂ, ਸੀਵਰੇਜ ਦੇ ਪਾਣੀ ਦੀਆਂ, ਤੇ ਡੇਰਾ ਪ੍ਰੇਮੀ ਜਵਾਈਆਂ ਵਾਂਗੂ ਗਾਲਾਂ ਕੱਢਦੇ ਸੀ ਬੁੱਘੀਪੁਰੇ ਚੌਂਕ ਦੇ ਵਿੱਚ, ਕਿਸੇ ਦੀ ਜੁਰਤ ਨਹੀਂ ਪਈ ਤੇ ਬਾਬੇ ਦੇ ਪੋਸਟਰਾਂ ਦੇ ਉੱਤੇ ਫੋਰਸ ਲਾਈ ਸੀ। ਅੱਜ ਭੁੱਲ ਗਏ ਸਭ ਕੁਝ ਤੁਸੀਂ। ਕਿੱਥੇ ਆ ਪੰਥਪ੍ਰੀਤ ਸਿੰਘ ਜੀ ਤੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ? ਜਿਸ ਗੁਰੂ ਦੀ ਖੱਟੀ ਖਾਧੀ ਹੈ, ਜਿਸ ਗੁਰੂ ਦੇ ਉੱਤੇ, ਸ਼ਰਮ ਕਰ ਲਓ, ਕਿਸੇ ਮਰ ਹੀ ਜਾਣਾ ਇੱਕ ਦਿਨ। ਕਿਉਂ ਜ਼ਮੀਰ ਦੇ ਉੱਤੇ ਬੋਝ ਲੈ ਕੇ ਢੋ ਰਹੇ ਹੋ ਇਸ ਸਰੀਰ ਨੂੰ? ਬਰਗਾੜੀ ਧਰਨਾ ਚੱਕਿਆ ਜਦੋਂ, ਉਹ ਧਰਨਾ ਚੱਕਿਆ ਨਹੀਂ, ਅਗਲਿਆਂ ਨੇ ਚੁਕਵਾਇਆ, ਕਿਉਂਕਿ ਧਰਨੇ ਲਾਉਣ ਵਾਲੇ ਜਿਹੜੇ ਤੁਹਾਡੇ ਜਥੇਦਾਰ ਬੈਠੇ ਸੀ, ਕਿਰਦਾਰ ਦੇ ਨੰਗੇ ਸੀ। ਸਾਰੀ ਸੰਗਤ ਉੱਥੇ ਜਾਣਦੀ ਹੈ, ਪਰ ਬੋਲਣ ਨੂੰ ਕੋਈ ਤਿਆਰ ਨਹੀਂ। ਇੰਗਲੈਂਡ ਤੋਂ ਇੱਕ ਕੁੜੀ ਸੱਦੀ ਸੀ ਦਾਦੂਵਾਲ ਨੂੰ, ਪਤਾ ਸਾਰਾ ਕੀ ਕਰਕੇ ਆਇਆ ਸੀ ਇੰਗਲੈਂਡ 'ਚ ਇਹ। ਇਹ ਲੋਕ ਤੁਹਾਡੀ ਲੜਾਈ ਲੜਨਗੇ ਕੌਮ ਦੀ? ਤੇ ਧਿਆਨ ਸਿੰਘ ਮੰਡ ਬਾਰੇ ਵੀ ਸਾਰਾ ਕੁਝ ਪਤਾ ਉੱਥੇ। ਉਹਨਾਂ ਨੇ ਕੀ ਲੈਣਾ ਸੀ ਸੰਗਤ ਤੋਂ ਤੇ ਕੀ ਲੈਣਾ ਸੀ ਗੁਰੂ ਗ੍ਰੰਥ ਸਾਹਿਬ ਤੋਂ, ਜਿੱਥੇ ਆਪਦੇ ਕਿਰਦਾਰ ਨੰਗੇ ਹੋਣ। ਕਿਹੜੀਆਂ ਗੱਲਾਂ ਕਰਦੇ ਆਪਾਂ? ਹੋਵੇ ਸਿੱਖ ਤੇ ਇੰਨਾ ਕੱਚਾ ਹੋਵੇ, ਕਦੇ ਮਹਾਰਾਜ ਕਿਰਪਾ ਕਰੂਗੀ ਸਜਾਂਗੇ, ਪਰ ਇਹਨਾਂ ਵਰਗੇ ਨਹੀਂ ਹੋਵਾਂਗੇ। ਇਹ ਕੇਸ ਦੀ ਬਹੁਤੇ ਜਿਹੜੇ ਇਸ ਕੇਸ ਦੇ ਸਬੂਤ ਆ ਜਿਹੜੇ, ਕਿਉਂਕਿ 7 ਸਾਲਾਂ ਦੇ ਵਿੱਚ ਨਸ਼ਟ ਹੋ ਚੁੱਕੇ ਸੀ। 15 ਤੋਂ ਲੈ ਕੇ 2022 ਤੱਕ ਜਿਹੜੀ ਸਰਕਾਰਾਂ ਦੋਨੇ ਚੱਲੀਆਂ, ਬਹੁਤਾਤ ਗਿਣਤੀ ਦੇ ਵਿੱਚ ਸਬੂਤ ਜਿਹੜੇ ਹੈਗੇ ਆ। ਤੇ ਇਸੇ ਕਰਕੇ ਮੈਂ ਇਹ ਨਹੀਂ ਕਹਿੰਦਾ ਮੈਂ ਇਕੱਲਾ ਬੋਲਿਆ, ਬਹੁਤ ਮੁਲਾਜ਼ਮਾਂ ਨੇ ਇਹਦੇ 'ਚ ਸਾਥ ਦਿੱਤਾ। ਚਲੋ ਕੋਈ ਵਿਚਾਰੇ ਨਹੀਂ, ਉਹਨਾਂ ਦੇ ਵਿੱਚ ਇੰਨੀ ਹਿੰਮਤ ਹੁੰਦੀ, ਉਹ ਨਹੀਂ ਸੋਸ਼ਲ ਮੀਡੀਆ ਤੇ ਆ ਕੇ ਨਹੀਂ ਬੋਲ ਸਕਦੇ। ਕੁਰਬਾਨੀ ਬਥੇਰਿਆਂ ਦੀ ਆ। ਕੋਟਕਪੂਰਾ ਗੋਲੀ ਕਾਂਡ ਦੇ ਵਿੱਚ ਮੈਂ ਠੋਕ ਕੇ ਗਵਾਹੀ ਦਿੱਤੀ ਆ। ਬਹਿਬਲ ਗੋਲੀ ਕਾਂਡ ਦੇ ਵਿੱਚ ਮੈਂ ਮੇਨ ਗਵਾਹ ਹਾਂ। ਮੋਗੇ ਡੇਰਾ ਪ੍ਰੇਮੀਆਂ ਦੀਆਂ ਜਿਹੜੀਆਂ ਲੜਾਈ ਦੋ, ਉੱਥੇ ਦੋਨਾਂ ਕੇਸਾਂ 'ਚ ਗਵਾਹ। ਨਾਲੇ ਪਤਾ ਸੀ ਮੱਥਾ ਕਿਹਨਾਂ ਨਾਲ ਲਾਉਣ ਲੱਗਿਆ। ਜਿਹੜੇ 6-6 ਕਰੋੜ ਰੁਪਈਆ ਬੇਅਦਬੀ ਕਰਾਉਣ ਵਾਸਤੇ ਗੁਰੂ ਸਾਹਿਬ ਦੀ ਦੇ ਸਕਦੇ, ਉਹਨਾਂ ਨੂੰ ਪਤਾ ਸੀ ਵੀ ਆਹ ਹੀ ਲੋਕ ਆ ਨਾ ਜਿਨ੍ਹਾਂ ਦੀਆਂ ਮੈਂ ਤੁਹਾਨੂੰ ਦਿਖਾਤੀਆਂ, ਵੀ ਆਹ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਪਿੱਛੇ ਖੜਨਾ ਸੀ ਨਾ ਆ ਕੇ। ਉਹਨੂੰ ਪਤਾ ਸੀ ਵੀ ਇਹ ਲੱਕ ਟੁੱਟੇ ਵਾਲੀ ਕੌਮ ਹੈ ਇਸ ਵੇਲੇ, ਇਹ ਸਹਿਕਦੀ ਹੋਈ ਕੌਮ। ਐਵੇਂ ਨਹੀਂ ਅਗਲਿਆਂ ਦੇ ਹੌਸਲੇ ਵਧੇ।
ਤੇ ਮੇਰੇ ਵਰਗਿਆਂ ਨੂੰ ਕੀ ਮੈਂ ਕਰਾ ਸਕਦੇ ਇੰਨੇ ਚਿਰ ਦਾ ਕੰਮ ਉਹਨਾਂ ਦਾ, ਜਿੱਥੇ ਲੋਕੀ 50-50 ਹਜ਼ਾਰ ਪਿੱਛੇ ਕਤਲ ਕਰਦੇ ਫਿਰਦੇ ਆ। ਕਿਉਂਕਿ ਆਪਾਂ ਤਾਂ ਇੱਕ ਨਿਰਣਾ ਕੀਤਾ ਸੀ ਵੀ ਜੋ ਉੱਥੇ ਹੋਇਆ, ਜੋ ਸੱਚ ਹੈ, ਸੰਗਤ ਦੇ ਸਾਹਮਣੇ ਸਾਰਾ ਰੱਖ ਕੇ ਦੁਨੀਆ ਤੋਂ ਜਾਵਾਂਗੇ ਤੇ ਕੋਈ ਅਫਸੋਸ ਨਹੀਂ ਭਲਾ ਅੱਜ ਮੌਤ ਆ ਜਾਏ, ਕਿਉਂਕਿ ਆਪਦੇ ਗੁਰੂ ਦੇ ਚਰਨਾਂ ਦੇ ਵਿੱਚ ਆਪਦੇ ਗੁਰੂ ਦੇ ਨਾਲ ਅੱਖ ਨਾਲ ਅੱਖ ਮਿਲਾਉਣ ਜੋਗੀ ਵੀ ਸੱਚੇ ਪਾਤਸ਼ਾਹ ਜਦੋਂ ਵੀ ਤੇਰੇ ਦਰ ਤੇ ਘਰ ਤੇ ਆਵਾਂਗੇ ਤੇ ਸਾਨੂੰ ਪ੍ਰਵਾਨ ਕਰੇਗਾ ਜ਼ਰੂਰ, ਮੇਰਾ ਗੁਰੂ ਮੈਨੂੰ ਪ੍ਰਵਾਨ ਕਰੂਗਾ। ਮੈਨੂੰ ਕੋਈ ਮਾਇਨੇ ਨਹੀਂ ਰੱਖਦਾ ਤੁਹਾਡੇ ਕੋਲੇ ਕਿੰਨਾ ਪੈਸਾ, ਕੋਈ ਮਾਇਨੇ ਨਹੀਂ ਰੱਖਦਾ ਤੁਹਾਡੀ ਕਿੱਡੀ ਵੱਡੀ ਕੋਠੀ ਹੈ, ਕੋਈ ਮਾਇਨੇ ਨਹੀਂ ਰੱਖਦਾ ਤੁਹਾਡੇ ਕੋਲੇ ਕਿਸ ਤਰ੍ਹਾਂ ਦੀਆਂ ਗੱਡੀਆਂ, ਮਾਇਨੇ ਇਹ ਰੱਖਦਾ ਤੁਹਾਡਾ ਕਿਰਦਾਰ ਕੀ ਆ। ਮੈਨੂੰ ਤਾਂ ਪ੍ਰਤੱਖ ਗੁਰੂ ਸਾਹਿਬ ਨੇ ਦਰਸ਼ਨ ਦਿਖਾਇਆ, ਪ੍ਰਤੱਖ ਸਾਨੂੰ ਗੁਰੂ ਸਾਹਿਬ ਨੇ ਇਹੋ ਜਿਹੇ ਪਰਿਵਾਰ 'ਚ ਜਨਮ ਦਿੱਤਾ, ਨੌਕਰੀ ਦਿੱਤੀ, ਚੰਗੀ ਔਲਾਦ ਦਿੱਤੀ, ਕੀ ਅਸੀਂ ਆਪਣੇ ਗੁਰੂ ਦਾ ਇੰਨਾ ਕਰਜ਼ਾ ਨਹੀਂ ਮੋੜ ਸਕਦੇ? ਕਿ ਗੁਰੂ ਦਾ ਕਰਜ਼ਾ, ਕੌਮ ਦਾ ਕਰਜ਼ਾ, ਕੀ ਅਸੀਂ ਇਹ ਮੋੜ ਨਹੀਂ ਸਕਦੇ? ਕਹਿੰਦੇ ਵੀ ਕਿਸੇ ਦੇ ਬਾਰੇ ਜੱਜਮੈਂਟ ਕਰਨ ਤੋਂ ਪਹਿਲਾਂ, ਕਿਸੇ ਬਾਰੇ ਬੋਲਣ ਤੋਂ ਪਹਿਲਾਂ ਦੋ ਵਾਰੀ ਸੋਚ ਲੈਣਾ ਚਾਹੀਦਾ। ਕੋਈ ਬੰਦਾ ਆਪਣੇ ਬੱਚੇ ਨੂੰ ਲੈ ਕੇ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਸੀ ਤੇ ਦੌਰਾਨੇ ਸਫ਼ਰ ਬੱਚਾ ਉਹਦਾ ਜਵਾਨ ਸੀ, 16-17 ਸਾਲ ਦਾ ਸੀ, ਤੇ ਬੱਚਾ ਜਦੋਂ ਵੀ ਕੋਈ ਜੰਗਲ ਦੇ ਵਿੱਚ ਦੀ ਟ੍ਰੇਨ ਗੁਜ਼ਰੇ ਤੇ ਉਹ ਆਪਦੇ ਪਿਓ ਨੂੰ ਕਹੇ, ਪਾਪਾ ਕਿੰਨਾ ਸੋਹਣਾ ਜੰਗਲ ਤੇ ਕਿੱਡਾ ਵੱਡਾ ਜੰਗਲ। ਉਹ ਕਹੇ, ਹਾਂ ਬੇਟਾ ਬਹੁਤ ਸੋਹਣਾ ਜੰਗਲ ਤੇ ਬਹੁਤ ਵੱਡਾ ਜੰਗਲ। ਅਗਾਂਹ ਇੱਕ ਵੱਡੀ ਝੀਲ ਆਈ, ਉਹ ਕਹਿੰਦਾ, ਪਾਪਾ ਕਿੱਡੀ ਸੋਹਣੀ ਝੀਲ, ਕਿੱਡੀ ਵੱਡੀ ਝੀਲ। ਪਿਤਾ ਉਹਦੇ ਮਗਰ ਹੀ ਕਹਿ ਰਿਹਾ, ਹਾਂ ਬੇਟਾ ਬਹੁਤ ਸੋਹਣੀ ਝੀਲ ਆ, ਬਹੁਤ ਵੱਡੀ ਝੀਲ। ਫਿਰ ਪਹਾੜ ਆਏ, ਉਹਨਾਂ ਦਾ ਪਿਤਾ ਜੀ ਕਿੰਨੇ ਸੋਹਣੇ ਪਹਾੜ, ਕਿੱਡੇ ਵੱਡੇ ਵੱਡੇ ਪਹਾੜ। ਉਹ ਕਹਿੰਦਾ, ਹਾਂ ਬੇਟਾ ਬਹੁਤ ਸੋਹਣੇ ਪਹਾੜ ਹੈ, ਬਹੁਤ ਵੱਡੇ ਵੱਡੇ ਪਹਾੜ ਹੈ। ਤੇ ਸਾਹਮਣੇ ਦੋ ਇਨਸਾਨ ਬੈਠੇ ਇਹ ਵਰਤਾਰਾ ਦੇਖ ਰਹੇ ਸੀ। ਉਹਨਾਂ ਨੇ ਬੱਚੇ ਦੇ ਪਿਤਾ ਨੂੰ ਕਿਹਾ, ਆਂਦੇ ਜੀ ਤੁਹਾਡਾ ਬੱਚਾ ਦਿਮਾਗੀ ਤੌਰ ਤੇ ਠੀਕ ਨਹੀਂ ਲੱਗਦਾ, ਇਹਨੂੰ ਤੁਸੀਂ ਕਿਸੇ ਚੰਗੇ ਡਾਕਟਰ ਨੂੰ ਦਿਖਾਓ, ਕਿਉਂਕਿ ਜੇ ਜੰਗਲ ਆਇਆ ਬੱਚਾ ਕਹਿੰਦਾ ਜੰਗਲ ਹੈ, ਜੇ ਬੱਚਾ ਕਹਿੰਦਾ ਝੀਲ ਕਿੱਡੀ ਸੋਹਣੀ ਹੈ, ਪਹਾੜ ਕਿੱਡੇ ਸੋਹਣੇ ਹੈ, ਤੇ ਤੁਸੀਂ ਮਗਰ ਉਵੇਂ ਕਹਿ ਰਹੇ ਹੋ, ਇਹਨੂੰ ਕਿਸੇ ਚੰਗੇ ਮਨੋਵਿਗਿਆਨਕ ਡਾਕਟਰ ਨੂੰ ਦਿਖਾਓ, ਕਿਉਂਕਿ ਬੱਚਾ ਤੁਹਾਡਾ ਸਟੇਬਲ ਨਹੀਂ ਲੱਗਦਾ। ਉਹ ਕਹਿੰਦਾ, ਹਾਂਜੀ ਮੈਂ ਅੱਜ ਹੀ ਆਪਣੇ ਬੱਚੇ ਨੂੰ ਬਹੁਤ ਵੱਡੇ ਡਾਕਟਰ ਦੇ ਕੋਲੋਂ ਲੈ ਚੈੱਕਅਪ ਕਰਾ ਕੇ ਆ ਰਿਹਾ, ਇਹਦਾ ਇਲਾਜ ਕਰਵਾ ਕੇ ਆ ਰਿਹਾ, ਕਿਉਂਕਿ ਮੇਰਾ ਬੱਚਾ ਜਨਮ ਤੋਂ ਅੰਨ੍ਹਾ ਸੀ। ਅੱਜ ਇਹ ਦੁਨੀਆ ਮੇਰੇ ਬੱਚੇ ਨੇ ਪਹਿਲੀ ਵਾਰ ਦੇਖੀ ਆ।
ਉਹਦੇ ਵਾਸਤੇ ਅੱਜ ਇਹ ਦੁਨੀਆ ਬੜੀ ਸੋਹਣੀ ਆ। ਤੇ ਮੈਂ ਮਗਰ ਹੀ ਇਹ ਕਹਿ ਰਿਹਾ, ਕਿਉਂਕਿ ਇਹ ਲਫ਼ਜ਼ ਮੈਂ ਆਪਣੇ ਬੱਚੇ ਦੇ ਮੂੰਹੋਂ ਸੁਣਨ ਲਈ 17 ਸਾਲ ਤੋਂ ਤਰਸਦਾ ਸੀ। ਜਦੋਂ ਮੈਂ ਉਹਦੇ ਬੱਚੇ ਨੂੰ ਇਸੇ ਸਫ਼ਰ ਤੇ ਲੈ ਕੇ ਆਇਆ ਡਾਕਟਰ ਕੋਲ, ਮੈਂ ਵੀ ਖਾਮੋਸ਼ ਸੀ ਤੇ ਮੇਰਾ ਬੱਚਾ ਵੀ ਖਾਮੋਸ਼ ਸੀ, ਕਿਉਂਕਿ ਮੇਰਾ ਬੱਚਾ ਉਦੋਂ ਦੇਖ ਨਹੀਂ ਸਕਦਾ ਸੀ। ਪਰ ਜਦੋਂ ਮੈਂ ਵਾਪਸ ਜਾ ਰਿਹਾ, ਮੇਰਾ ਬੱਚਾ ਦੇਖ ਸਕਦਾ, ਤੇ ਮੈਂ ਇੰਨਾ ਖੁਸ਼ ਹਾਂ ਕਿ ਇਹ ਲਫ਼ਜ਼ ਸੁਣਨ ਨੂੰ ਮੈਂ 17 ਸਾਲਾਂ ਤੋਂ ਤਰਸਦਾ ਸੀ ਕਿ ਕਦੋਂ ਮੇਰਾ ਬੱਚਾ ਕਹੇ, "ਪਾਪਾ, ਇਹ ਦੁਨੀਆ ਕਿੱਡੀ ਸੋਹਣੀ ਹੈ।" ਤੇ ਉਹ ਦੋਨਾਂ ਇਨਸਾਨਾਂ ਨੇ ਹੱਥ ਜੋੜ ਕੇ ਮੁਆਫੀ ਮੰਗੀ, ਕਿਉਂਕਿ ਕਈ ਵਾਰੀ ਅਸੀਂ ਜੱਜਮੈਂਟ ਗਲਤ ਕਰ ਲੈਂਦੇ ਹਾਂ। ਦੁਨੀਆ ਤੇ ਤਿੰਨ ਤਰ੍ਹਾਂ ਦੇ ਇਨਸਾਨ ਹੁੰਦੇ ਆ, ਤਿੰਨ ਕਿਸਮ ਦੇ ਇਨਸਾਨ ਹੁੰਦੇ ਆ। ਇੱਕ ਹੁੰਦੇ ਆ ਚਲਾਕ ਕਿਸਮ ਦੇ ਇਨਸਾਨ, ਜਿਹੜੇ ਫਰੇਬੀ, ਬੇਈਮਾਨੀ ਕਰਨ ਲੱਗੇ, ਧੋਖਾ ਕਰਨ ਲੱਗੇ, ਸੋ ਉਹੀ ਉਹਨਾਂ ਦਾ, ਉਹੀ ਚਲਾਕ ਬੰਦਾ ਇਹੋ ਜਿਹੀਆਂ ਚੀਜ਼ਾਂ ਹੀ ਸੋਚਦਾ ਹੁੰਦਾ ਤੇ ਔਰ ਇਹੀ ਕੰਮ ਕਰਦਾ ਹੁੰਦਾ। ਧੋਖੇਬਾਜ਼ੀ, ਫਰੇਬੀ, ਇਹ ਚਲਾਕ ਬੰਦੇ ਦੇ ਕੰਮ ਹੁੰਦੇ। ਦੂਸਰਾ ਕੈਟਾਗਰੀ ਦੇ ਲੋਕ ਹੁੰਦੇ ਆ ਸਮਝਦਾਰ, ਉਹ ਚੁੱਪ ਰਹਿੰਦੇ ਆ, ਸਮਾਂ ਆਉਣ ਤੇ ਬਦਲਾ ਲੈ ਲੈਂਦੇ ਆ। ਤੇ ਤੀਸਰੇ ਹੁੰਦੇ ਆ ਦਾਨੇ ਕਿਸਮ ਦੇ ਲੋਕ, ਜਿਹੜੇ ਇਗਨੋਰ ਕਰਦੇ ਆ ਗੱਲਾਂ ਨੂੰ, ਨਾ ਸੱਜੇ ਵੇਂਹਦੇ ਆ, ਨਾ ਖੱਬੇ ਵੇਖਦੇ ਆ, ਨਾ ਪਿੱਛੇ ਦੇਖਦੇ ਆ। ਅਤੀਤ ਨੂੰ ਯਾਦ ਰੱਖਦੇ ਆ, ਪਰ ਅਤੀਤ ਵਿੱਚ ਜਿਉਂਦੇ ਨਹੀਂ, ਆਪਣੀ ਮੰਜ਼ਿਲ ਵੱਲ ਵਧਦੇ ਤੁਰੇ ਜਾਂਦੇ ਆ। ਮੈਂ ਆਪਣੀ ਮੰਜ਼ਿਲ ਤੇ ਜਾ ਕੇ ਸਾਹ ਲਊਂਗਾ।
ਤੁਸੀਂ ਦਰਸ਼ਕੋ ਸੁਣੀ ਹੈ, ਹੁਣ ਫੈਸਲਾ ਤੁਸੀਂ ਕਰਨਾ ਹੈ। ਸਮਾਂ ਰਹਿੰਦਿਆਂ ਇਹਨਾਂ ਲਾਹਨਤੀਆਂ ਨੂੰ ਲਾਹਨਤਾਂ ਪਾਓ, ਇਹਨਾਂ ਦੀ ਪਹਿਚਾਨ ਕਰੋ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਹਰ ਧਰਨੇ ਤੇ ਪਹੁੰਚ ਜਾਂਦੇ ਨੇ, ਹਰ ਧਰਨੇ ਤੇ ਜਾ ਕੇ ਆਪਣੇ ਆਪ ਨੂੰ ਪੰਥਕ ਅਖਵਾਉਣ ਦਾ ਯਤਨ ਕਰਦੇ ਨੇ। ਇਹਨਾਂ ਨੂੰ ਅੱਜ ਪਹਿਚਾਨ ਲਵੋ, ਜਿਹੜੇ ਪਹਿਲਾਂ ਵੀ ਧਰਨਾ ਚੁਕਾਉਂਦੇ ਰਹੇ ਨੇ, ਧਰਨੇ ਨੂੰ ਵੇਚਦੇ ਰਹੇ ਨੇ ਔਰ ਪੰਥ ਦਾ ਜਿਹੜਾ ਹੈ ਬਹੁਤ ਵੱਡਾ ਨੁਕਸਾਨ ਕਰਦੇ ਰਹੇ ਨੇ। ਕਿ ਅੱਜ ਫੇਰ ਅਸੀਂ ਉਹਨਾਂ ਲੋਕਾਂ ਵੱਲ ਵੇਖਦੇ ਪਏ ਆ ਕਿ ਉਹ ਸਾਨੂੰ ਇਨਸਾਫ ਲੈ ਕੇ ਦੇਣਗੇ? ਆ ਤੁਹਾਡੇ ਸਾਹਮਣੇ ਸਾਰਾ ਕੁਝ ਭਾਈ ਸਤਪਾਲ ਸਿੰਘ ਜੀ, ਸਾਬਕਾ SHO, ਉਹਨਾਂ ਨੇ ਤੁਹਾਡੇ ਸਾਹਮਣੇ ਸਭ ਕੁਝ ਕਲੀਅਰ ਕਰਕੇ ਰੱਖ ਦਿੱਤਾ ਹੈ, ਜੋ ਕੋਟਕਪੁਰਾ ਤੇ ਬਹਿਬਲ ਕਲਾਂ ਗੋਲੀ ਕਾਂਡ ਦੇ ਮੁੱਖ ਗਵਾਹ ਨੇ। ਧੰਨਵਾਦ ਜੀ।